ਹਾਂਜੀ ਪਾਈਵਾੜਾ ਵਿੱਚ ਪੂਰਾ ਜਾਊਗਾ ਪੂਰਾ ਨਹੀਂ ਦੇਵੇਗੇ ਮੀਟਰ ਬਟ ਬਟ ਮੈਡਮ ਨੋ ਕੀ ਕਰੋ ਨਜ਼ਰ ਆ ਰਹੀ ਹੈ ਮੈਂ ਅੱਗੇ ਆ ਜਲਦੀ ਕਰੋ ਅੱਗੇ ਆਓ ਅਕਦਾ ਜਿਲੰਤਰਦਰ ਕਾਰਡ ਜਿਹੜਾ ਆਪਾਂ ਨੇ ਤੋੜ ਦਿੱਤਾ ਹੈ ਇਸ ਤੋਂ ਬਾਅਦ ਕਦੇ ਕਿਸੇ ਨੂੰ ਲੀਡ ਨਹੀਂ ਮਿਲਿਆ ਬਾਕੀ ਸਾਰੇ ਸੰਦੇ ਹੱਲੇ ਸਾਰੀ ਸ਼ਾਨੀ ਅੱਛਾ ਸੁਣੋ ਇੱਕੋ ਵੀ ਉੱਪਰ ਮੱਲੇ ਹੋਣਾ ਹੈਲੋ ਆਪਾਂ ਨੇ ਹੁਣ ਯਾਰ ਕਰ ਜਾ ਵੀਰੇ ਤੂੰ ਆਪਾਂਰੇ ਬਹੁਤ ਪਿਆਰ ਦੇ ਨਾਲ ਸਤਕਾਰ ਦੇ ਨਾਲ ਗੁਰਦੁਆਰਾ ਸਾਹਿਬ ਮੰਦਰ ਚਾਰਕੇ ਤੇ ਗੁਰੂਤਾਮ ਬੁੱਕਾ ਮੰਡੀ ਜਾਣਾ ਇਸ ਲਈ ਆਪਾਂ ਜਿਹੜੇ 베ਰੀ ਨੂੰ 베ਰ ਲੱਗਦੇ ਆ ਝੂਂਗ ਜਾਂਦੀ ਹੈ ਆਪਾਂ ਨੂੰ ਲੋਕਾਂ ਨੇ ਬੜਾ ਫਤਵਾ ਦਿੱਤਾ ਆਪਾਂ ਨੂੰ ਕੇ ਪਿਆਰ ਦੇ ਨਾਲ ਮੱਥਾ ਟੇਕਣ ਜਾਣਾ ਲੋਕਾਂ ਨਾਲ ਤਲਵਾਰ ਕਰਨ ਕੋਈ ਟੋਲਟ ਮੱਕਾ ਨਹੀਂ ਕੋਈ ਕੁਝ ਨਹੀਂ ਸ਼ਾਂਤੀ ਦੇ ਨਾਲ ਆਪਾਂ ਨੇ ਕੰਮ ਕਰਨਾ ਹੈ ਸ਼ਾਂਤੀ ਬਣਾ ਕੇ ਰੱਖਣੀ ਹੈ ਕੋਈ ਸ਼ੋਰ ਕੋਈ بڑے ਜਸ਼ਨ ਨਹੀਂ ਮਨਾਣੇ ਕੋਈ ਕਿਸੇ ਤਰ੍ਹਾਂ ਦੇ ਜਸ਼ਨ ਨਹੀਂ ਮਨਾਣੇ ਪਿਆਰ ਦੇ ਨਾਲ ਜਾਣਾ ਮੱਥਾ ਟੇਕਣਾ ਜੀ ਇਹਦਾ ਮਾਈਓ ਜਨਾ ਮਾਈਓ ਕੋਲੋਂ ਪਾਉਂਦਾ ਜਾ ਰਿਹਾ ਹੈ ਇੱਕ ਫੋਟੋ ਇੱਕ ਮਿੰਟ ਇੱਕ ਫੋਟੋ ਆਪਾਂ ਕਰੀਏ ਇੱਕ ਫੋਟੋ ਪਈ ਹੋਈ ਹੈ ਇੱਕ ਆਹਾਂ ਦੇ ਵਿੱਚ ਦੋ ਫੋਟੋਆਂ ਲੈਂਦੇ ਹਾਂ ਸਾਰੀ ਪਬਲਿਕ ਦੀ ਹੈ ਫਾਈਸਰ ਦੇ ਇਸੇ ਇੱਕ ਮਿੰਟ ਇੱਕ ਮਿੰਟ ਕਿੱਧਰ ਜਾਣਾ ਹੈ ਆਹਨਾਂ ਨੂੰ ਪੂਰੀ ਨਵਾਦੀ ਪੂਰੀ ਸਾਰੀ ਇਧਰੋਂ ਸਾਰੀ ਇਧਰੋਂ ਉੱਤਰਾ ਬਣਾ ਦੇ रोपा <laughs> फ्र